ਰਵਿੰਦਰ ਸ਼ਰਮਾ ਨਾਮ ਹੈ ਜੀ ਆਪਣਾ।
ਤੇ ਕਿਹੜਾ ਪਿੰਡ ਹੈ?
ਪਿੰਡ ਭੂਲਣ ਜੀ।
ਮਾਮਲਾ ਕੀ ਹੋਇਆ?
ਮਾਮਲਾ ਕੁਛ ਏਦਾਂ ਜੀ, ਆਪਣੀ ਕੁੜੀ ਕਰਦੀ ਹੈ ਰੈਸਲਿੰਗ ਜੀ ਤੇ ਸਟੇਟ ਲੈਵਲ ਦੀ ਵਧੀਆ ਪਲੇਅਰ ਰਹਿ ਚੁੱਕੀ ਜੀ। ਤੇ ਮੇਰੇ ਇੱਕ ਯਾਰ ਮਿੱਤਰ ਹੈ, ਉਹਨੇ ਕੋਚਿੰਗ ਦੇ ਦੌਰਾਨ ਉਹਦੇ ਨਾਲ ਛੇੜਖਾਨੀ ਤੇ ਬਾਕੀ ਕੁੜੀ ਕਹਿੰਦੀ ਹੈ ਵੀ ਉਹਦੇ ਨਾਲ ਵਾਹਵਾ ਕੁਝ ਉਹਨੇ ਕੀਤਾ ਜਿਹੜਾ ਆਪਾਂ ਸ਼ਰੇਆਮ ਨਹੀਂ ਦੱਸ ਸਕਦੇ।
ਕੀ ਲੱਗਦਾ ਵੀ ਕੁੜੀ ਕਹਿੰਦੀ ਹੈ ਵੀ ਰੇਪ ਹੋਇਆ?
ਹਾਂ, ਕੁੜੀ ਕਹਿੰਦੀ ਹੈ, ਬਾਕੀ ਹੁਣ ਥੋੜੀ ਦੇਰ ਚ ਮੈਡੀਕਲ ਆਜੂ, ਰਿਪੋਰਟ ਆਜੂਗੀ, ਉਹਦੇ ਚ ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ ਜੀ।
ਤੇ ਮੁੰਡਾ ਕੀ ਕੰਮ ਕਰਦਾ?
ਮੁੰਡਾ ਜੀ ਟੀਚਰ ਹੈ ਜੀ ਸਪੋਰਟਸ ਮਹਿਕਮੇ ਦਾ ਜੀ।
ਸਰਕਾਰੀ ਹੈ, ਪ੍ਰਾਈਵੇਟ?
ਸਰਕਾਰੀ ਹੈ ਜੀ, ਰਾਮਪੁਰਾ ਗਨੋਟਾ ਉਹਦੀ ਡਿਊਟੀ ਹੈ ਜੀ, ਸਾਡੇ ਪਿੰਡ ਦਾ ਹੀ ਹੈ ਜੀ।
ਇਹ ਤੁਹਾਨੂੰ ਪਹਿਲਾਂ ਵੀ ਕਦੇ ਮਹਿਸੂਸ ਹੋਇਆ ਹੈਗਾ?
ਹਾਂ ਜੀ, ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਮੈਨੂੰ ਪਤਾ ਲੱਗਿਆ ਸੀ ਤੇ ਮੈਂ ਉਹਨੂੰ ਨਾ ਵਾਰਨਿੰਗ ਦੇ ਕੇ ਬਈ ਸ਼ਾਇਦ ਬੱਚੇ ਆ ਸੁਧਰ ਜਾਣਗੇ, ਤਾਂ ਉਹ ਬਾਜ਼ ਨਹੀਂ ਆਇਆ ਮੁੰਡਾ।
ਤੇ ਬੇਟੀ ਦੀ ਉਮਰ ਕਿੰਨੀ ਕੁ?
ਬੇਟੀ ਦੀ ਹੁਣ ਉਮਰ ਹੈ ਜੀ 17 ਸਾਲ 8 9 ਦਿਨ।
ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲ?
ਮੇਰੇ ਕੋਲ ਜੀ ਚਾਰ ਕੁੜੀਆਂ ਨੇ ਤੇ ਇੱਕ ਮੁੰਡਾ ਜੀ, ਮੁੰਡਾ ਸਭ ਤੋਂ ਛੋਟਾ ਜੀ। ਤੇ ਸਾਰੇ ਹੀ ਪਲੇਅਰ ਬੱਚੇ ਜਿਹੜੇ ਆਪਣੇ ਉਹ ਸਪੋਰਟਸਮੈਨ ਹੈ ਜੀ।
ਕਿਵੇਂ ਦੇਖਦੇ ਹੋ, ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਮੈਂ ਮੰਗ ਕਰਦਾ ਜੀ ਇੱਦਾਂ ਦੇ ਟੀਚਰਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਨਿਸ਼ਪਕਸ਼ ਉਹਦੀ ਜਾਂਚ ਹੋਵੇ ਇਸ ਮਾਮਲੇ ਦੀ। ਤੇ ਇੱਦਾਂ ਦੇ ਜਿਹੜੇ ਹੋਰ ਵੀ ਟੀਚਰ ਨੇ, ਮੈਂ ਸਾਰੇ ਟੀਚਰਾਂ ਨੂੰ ਨਹੀਂ ਕਹਿੰਦਾ ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਕੁਝ ਹੁੰਦੇ ਨੇ ਜਿਹੜੇ ਜਿਨ੍ਹਾਂ ਕੋਲ ਆਪਣੀ ਕੁੜੀਆਂ, ਆਪਣੇ ਖਾਸ ਕਰਕੇ ਕੁੜੀਆਂ ਸੇਫ ਨਹੀਂ ਹੈਗੀਆਂ, ਖਾਸ ਕਰਕੇ ਸਪੋਰਟਸ ਵਾਲੀਆਂ ਸੇਫ ਨਹੀਂ ਹੈਗੀਆਂ। ਉਹਨਾਂ ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਵੀ ਥੋੜਾ ਗੌਰ ਦਿੱਤਾ ਜਾਵੇ।
ਤੁਹਾਡੇ ਬੱਚੇ ਨਾਲ ਇਹੋ ਜਿਹਾ ਹੋਇਆ, ਕਿਵੇਂ ਦਾ ਮਹਿਸੂਸ ਕਰਦੇ ਹੋ ਜੀ ਅੱਜ ਜਿਵੇਂ ਐਵੇਂ ਦੀ ਵਾਰਦਾਤ ਹੋਈ ਹੈ?
ਮੇਰਾ ਤਾਂ ਜੀ ਇਹ ਸਮਝੋ ਜੀ ਬਸ ਸੁਸਾਈਡ ਕਰਨ ਨੂੰ ਦਿਲ ਕਰਦਾ ਜੀ, ਪਰ ਕੀ ਕਰੀਏ ਜੀ, ਆਪਣੇ ਸੁਪਨੇ ਵੱਡੇ ਦੇਖੇ ਹੋਏ ਜੀ, ਓਲੰਪਿਕ ਦੇ ਸੁਪਨੇ ਦੇਖੇ ਹੋਏ ਸੀ ਜੀ। ਤੇ ਦੋ ਵਾਰ ਸਟੇਟ ਚੈਂਪੀਅਨ ਕੁੜੀ ਰਹਿ ਚੁੱਕੀ ਹੈ ਜੀ, ਪਰ ਉਹਦਾ ਮਨ ਵੀ ਜਿਵੇਂ ਹੋਰ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼, ਮਨ ਬਰਗਲਾਉਣ ਦੀ ਗੱਲ ਜਿਹੜੀ ਆਪਾਂ ਕਰਦੇ ਹਾਂ, ਉਹ ਕੰਮ ਇਹਨਾਂ ਨੇ ਕੀਤਾ। ਤੇ ਮੇਰਾ ਯਾਰ ਵੀ ਰਹਿ ਚੁੱਕਿਆ, ਮੇਰੇ ਨਾਲ ਯਾਰ ਮਾਰੀ ਵੀ ਕੀਤੀ ਉਹਨੇ। ਸਭ ਤੋਂ ਵੱਡਾ ਦੁੱਖ ਤਾਂ ਆਇਆ, ਉਹਨੇ ਯਾਰ ਮਾਰੀ ਵੀ ਕੀਤੀ ਹੈ।
ਇਹਨੂੰ ਕਿਵੇਂ ਦੇਖਦੇ ਹੋ? ਅੱਜ ਕੱਲ੍ਹ ਕਹਿੰਦੇ ਜਿਹੜਾ ਟੀਚਰ ਦਾ ਉਹਦਾ ਸੀ ਇੱਕ ਪਰਮਾਤਮਾ ਦੇ ਰੂਪ ਦੇ ਵਿੱਚ ਮਿਲਿਆ ਸੀ, ਅੱਜ ਕਿਵੇਂ ਦੇਖਦੇ ਹੋ ਵੀ ਇਹ ਅਹੁਦੇ ਦਾ ਕੀ ਇਹ ਕਿੱਥੋਂ ਤੱਕ ਇਸਤੇਮਾਲ ਹੋ ਰਿਹਾ?
ਜੀ ਇਹ ਤਾਂ ਚਲੋ ਕਾਗਜ਼ੀ ਕਾਰਵਾਈ ਕਾਗਜ਼ਾਂ 'ਚ ਰਹਿ ਗਈ ਇਹ ਗੱਲਾਂ ਤਾਂ ਜੀ। ਟੀਚਰ ਤਾਂ ਟੀਚਰ ਹੋ ਗਿਆ, ਡਾਕਟਰ ਹੋ ਗਏ, ਇਹ ਪਰਮਾਤਮਾ ਦਾ ਦੂਜਾ ਰੂਪ ਹੁੰਦੇ ਨੇ, ਪਰ ਇਹਦੇ ਮੁੰਡੇ ਦੇ ਵਿੱਚ ਏਦਾਂ ਦੀ ਕੋਈ ਗੱਲ ਨਹੀਂ। ਇਹਨੇ ਇੱਕ ਵਾਰ ਵੀ ਨਹੀਂ ਪਰਖਿਆ ਕਿ ਵੀ ਤੇਰੀ ਸਟੂਡੈਂਟ ਹੈ, ਤੇਰਾ ਯਾਰ ਹੈ, ਜਿਹੜਾ ਇਹ ਕੁੜੀ ਦਾ ਪਿਓ ਹੈ, ਇਹ ਤੇਰਾ ਦੋਸਤ ਹੈ ਤੇ ਇੱਕੋ ਹੀ ਪਿੰਡ ਦੇ ਆਪਾਂ, ਤੇ ਨਾਬਾਲਿਗ ਕੁੜੀ ਉੱਪਰੋਂ। ਜਦੋਂ 14 ਸਾਲ ਦੀ ਸੀ, ਉਦੋਂ ਤੋਂ ਛੇੜਖਾਨੀ ਕਰਦਾ ਆ ਰਿਹਾ ਮੁੰਡਾ।